ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਤਿੰਨ ਕਾਲੀ ਮਿਰਚ ਤੇ ਫਿਟਕੜੀ ਦੇ ਨਾਲ ਕੀਤਾ ਜਾਣ ਵਾਲਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਤੁਸੀਂ ਇਸ ਉਪਾਅ ਨੂੰ ਤਿੰਨ ਕਾਲੀ ਮਿਰਚ ਤੇ ਫਿਟਕੜੀ ਦੇ ਨਾਲ ਕਰਨ ਤੋਂ ਬਾਅਦ ਦੇ ਵਿੱਚ ਇਸ ਜਗ੍ਹਾ ਤੇ ਤੁਸੀਂ ਸੁੱਟ ਦੇਣਾ ਹੈ। ਇਹ ਉਪਾਅ ਕਰਨ ਦੇ ਨਾਲ ਤੁਹਾਡੇ ਤੇ ਦੁਸ਼ਮਣਾਂ ਦਾ ਕੀਤਾ ਕਰਾਇਆ ਦੂਰ ਹੋ ਜਾਵੇਗਾ। ਜੇਕਰ ਤੁਹਾਡੇ ਦੁਸ਼ਮਣ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਨੇ, ਉਹ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਤੁਰੰਤ ਹੀ ਦੂਰ ਹੋ ਜਾਣਗੇ। ਜਦੋਂ ਵੀ ਤੁਸੀਂ ਤਿੰਨ ਕਾਲੀ ਮਿਰਚ ਤੇ ਫਿਟਕੜੀ ਦੇ ਇਸ ਟੁਕੜੇ ਨੂੰ ਇਸ ਜਗ੍ਹਾ ਤੇ ਤੁਸੀਂ ਸੁੱਟ ਦਿਓਗੇ ਤਾਂ ਸਮਝ ਲਓ, ਤੁਸੀਂ ਸਮਝ ਸਕਦੇ ਹੋ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚੋਂ ਹਮੇਸ਼ਾ ਦੇ ਲਈ ਦੁਸ਼ਮਣਾਂ ਦੀ ਛੁੱਟੀ ਕਰ ਸਕਦੇ ਹੋ। ਜੇਕਰ ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਾਇਆ, ਉਹ ਵੀ ਤੁਰੰਤ ਹੀ ਦੂਰ ਹੋ ਜਾਵੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਨੂੰ ਕੋਈ ਦੁਸ਼ਮਣ ਤੰਗ ਪਰੇਸ਼ਾਨ ਕਰਦਾ ਜਾਂ ਉਸ ਦਾ ਕੀਤਾ ਕਰਾਇਆ, ਉਹ ਤਾਂ ਦੂਰ ਹੋਵੇਗਾ ਹੀ ਹੋਵੇਗਾ, ਤੇ ਇਸ ਦੇ ਨਾਲ ਨਾਲ ਕਦੇ ਵੀ ਤੁਹਾਡੇ ਉੱਪਰ ਕੋਈ ਚਾਹ ਕੇ ਵੀ ਬੁਰਾ ਨਹੀਂ ਕਰੇਗਾ। ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਤੁਹਾਡੇ ਦੁਸ਼ਮਣ ਨਹੀਂ ਬਣਨਗੇ ਜੋ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਪਹੁੰਚਾਉਣਗੇ। ਕੋਈ ਤੁਹਾਨੂੰ ਨੁਕਸਾਨ ਪਹੁੰਚਾਉਣ ਤੋਂ ਪਹਿਲਾਂ ਹਜ਼ਾਰ ਵਾਰ ਸੋਚੇਗਾ। ਤੁਸੀਂ ਸਿਰਫ ਤਾਂ ਸਿਰਫ ਆਪਣੇ ਘਰ ਦੇ ਵਿੱਚ ਬੈਠ ਕੇ ਕਾਲੀ ਮਿਰਚ, ਤਿੰਨ ਕਾਲੀ ਮਿਰਚ ਦੇ ਦਾਣੇ ਤੇ ਫਿਟਕੜੀ ਦੇ ਨਾਲ ਛੋਟਾ ਜਿਹਾ ਉਪਾਅ ਕਰਨਾ ਹੈ। ਇਹ ਅੱਜ ਦੀ ਵੀਡੀਓ ਦੇ ਵਿੱਚ ਇਹ ਤੁਹਾਡੇ ਲਈ ਅਸੀਂ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਲਈ ਨਾ ਤਾਂ ਤੁਹਾਡਾ ਕੋਈ ਰੁਪਈਆ ਖਰਚ ਹੋਣ ਵਾਲਾ ਹੈ। ਬਿਨਾਂ ਇੱਕ ਵੀ ਰੁਪਈਆ ਖਰਚ ਕੀਤੇ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਇਸ ਉਪਾਅ ਨੂੰ ਕਰ ਸਕਦੇ ਹੋ ਤੇ ਆਪਣੀਆਂ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੂੰ ਦੂਰ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਕਰਨ ਦੇ ਲਈ ਨਾ ਹੀ ਤੁਹਾਡਾ ਕੋਈ ਬਹੁਤਾ ਸਮਾਂ ਹੈ ਜਿਹੜਾ ਉਹ ਖਰਾਬ ਹੋਵੇਗਾ। ਤੁਸੀਂ ਇਹ ਸਮਝ ਸਕਦੇ ਹੋ ਕਿ ਤੁਸੀਂ ਕਾਲੀ ਮਿਰਚ ਤੇ ਫਿਟਕੜੀ ਦੇ ਛੋਟੇ ਜਿਹੇ ਉਪਾਅ ਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚੋਂ ਲੱਖਾਂ ਦੁਸ਼ਮਣਾਂ ਨੂੰ ਦੂਰ ਕਰ ਸਕਦੇ ਹੋ। ਦੁਸ਼ਮਣ ਤੁਹਾਡੇ ਭਾਵੇਂ ਸਾਹਮਣੇ ਤੋਂ ਹੋਣ, ਭਾਵੇਂ ਪਿੱਠ ਪਿੱਛੇ ਹੋਣ, ਜਿਨ੍ਹਾਂ ਦੇ ਬਾਰੇ ਤੁਸੀਂ ਜਾਣਦੇ ਹੋ ਭਾਵੇਂ ਨਹੀਂ ਜਾਣਦੇ, ਭਾਵੇਂ ਕਿਸੇ ਵੀ ਤਰ੍ਹਾਂ ਦੇ ਤੁਹਾਡੇ ਦੁਸ਼ਮਣ ਹੋਣ, ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਭਾਵੇਂ ਇੱਕ ਦੁਸ਼ਮਣ ਹੋਵੇ, ਦੋ ਹੋਣ, ਭਾਵੇਂ ਲੱਖਾਂ ਕਰੋੜਾਂ ਹੋਣ, ਉਹ ਸਾਰੇ ਹੀ ਇਸ ਇੱਕ ਉਪਾਅ ਦੇ ਨਾਲ ਹੀ ਦੂਰ ਹੋ ਜਾਣਗੇ। ਇਸ ਉਪਾਅ ਨੂੰ ਕਰਨ ਦਾ ਇੱਕ ਇਹ ਵੀ ਫਾਇਦਾ ਹੈ ਕਿ ਜੇਕਰ ਸਾਡੇ ਉੱਪਰ ਕਿਸੇ ਨੇ ਕੁਝ ਤੰਤਰ ਮੰਤਰ ਜਾਂ ਫਿਰ ਤਾਂਤਰਿਕ ਕਿਰਿਆਵਾਂ ਕਰਵਾਈਆਂ ਹੋਈਆਂ ਨੇ ਨਾ ਕਿਸੇ ਪੰਡਤ ਜਾਂ ਕਿਸੇ ਬਾਬੇ ਦੇ ਸਹਾਰੇ ਦੇ ਨਾਲ, ਉਹ ਵੀ ਸਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣਗੀਆਂ। ਕਈ ਵਾਰ ਕੀ ਹੁੰਦਾ ਹੈ ਕਿ ਜਿਹੜੇ ਗੁਪਤ ਦੁਸ਼ਮਣ ਹੁੰਦੇ ਆ ਨਾ, ਉਹ ਸਾਹਮਣੇ ਤੋਂ ਤਾਂ ਸਾਡੇ ਤੇ ਵਾਰ ਨਹੀਂ ਕਰਦੇ, ਸਾਹਮਣੇ ਤੋਂ ਸਾਡੇ ਨਾਲ ਇਸ ਤਰੀਕੇ ਦੇ ਨਾਲ ਜਤਾਉਂਦੇ ਆ ਕਿ ਜਿਵੇਂ ਉਹ ਸਾਡੇ ਬਹੁਤ ਹੀ ਜ਼ਿਆਦਾ ਹਮਦਰਦ ਹੁੰਦੇ ਨੇ।
ਪਰ ਪਿੱਠ ਦੇ ਪਿੱਛੇ ਉਹ ਤੋਂ ਸਾਨੂੰ ਤਰ੍ਹਾਂ ਤਰ੍ਹਾਂ ਦੇ ਨੁਕਸਾਨ ਪਹੁੰਚਾਉਣ ਦੀਆਂ ਘੜਤਾਂ ਘੜਦੇ ਰਹਿੰਦੇ ਨੇ। ਜਾਂ ਫਿਰ ਤੁਹਾਡੇ ਇਸ ਤਰੀਕੇ ਦੇ ਦੁਸ਼ਮਣ ਨੇ ਜੋ ਕਿ ਤੁਹਾਡੀ ਜ਼ਮੀਨ ਜਾਇਦਾਦ ਨੂੰ, ਤੁਹਾਡੇ ਵਪਾਰ ਨੂੰ ਬਿਲਕੁਲ ਬੰਦ ਕਰਵਾ ਦਿੰਦੇ ਨੇ, ਤੁਹਾਡੀ ਜ਼ਮੀਨ ਜਾਇਦਾਦ, ਤੁਹਾਡੇ ਪੈਸੇ ਨੂੰ ਹੜੱਪਣਾ ਚਾਹੁੰਦੇ ਨੇ। ਉਹ ਤੁਹਾਡੇ ਉੱਪਰ ਇਸ ਤਰ੍ਹਾਂ ਦੀ ਕਿਰਿਆ ਕਰਵਾਉਂਦੇ ਨੇ ਕਿ ਸਾਨੂੰ ਸਿਹਤ ਪੱਖੋਂ ਇਸ ਤਰ੍ਹਾਂ ਦੇ ਨੁਕਸਾਨ ਹੋ ਜਾਂਦੇ ਆ ਕਿ ਤਾਂ ਜੋ ਇਹ ਪਰਸਨ ਜੋ ਠੀਕ ਨਾ ਆਵੇ ਆਪਣੀ ਜ਼ਿੰਦਗੀ ਦੇ ਵਿੱਚ ਤੇ ਇਸ ਦੀ ਜਿਹੜੀ ਧਨ ਦੌਲਤ ਹੈ ਉਹ ਅਸੀਂ ਆਪਣੇ ਨਾਮ ਕਰਵਾ ਲਈਏ। ਇਸ ਤਰ੍ਹਾਂ ਦੀਆਂ ਬਹੁਤ ਕਿਰਿਆਵਾਂ ਕਰਵਾਉਂਦੇ ਆ ਤੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਚੀਜ਼ਾਂ ਤੋਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਹੋ, ਕਿਉਂਕਿ ਜਦੋਂ ਵੀ ਕੋਈ ਬਲੈਕ ਮੈਜਿਕ ਤੰਤਰ ਮੰਤਰ ਸਾਡੇ ਤੇ ਕਰਵਾਉਂਦਾ ਹੈ ਨਾ, ਤੇ ਉਸ ਵਿਅਕਤੀ ਦਾ ਘਰ ਪੂਰੀ ਤਰ੍ਹਾਂ ਬਰਬਾਦ ਹੋ ਜਾਂਦਾ ਹੈ। ਤੇ ਇਹ ਸਾਰੀਆਂ ਚੀਜ਼ਾਂ ਤੋਂ ਅਸੀਂ ਬਚਣਾ ਕਿਵੇਂ ਆ? ਅਸੀਂ ਤਿੰਨ ਕਾਲੀ ਮਿਰਚ ਤੇ ਫਿਟਕੜੀ ਦਾ ਛੋਟਾ ਜਿਹਾ ਉਪਾਅ ਕਰਕੇ ਇਹਨਾਂ ਚੀਜ਼ਾਂ ਤੋਂ ਅਸੀਂ ਬਚ ਸਕਦੇ ਹਾਂ। ਇਸ ਉਪਾਅ ਨੂੰ ਅਸੀਂ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ, ਕਿਵੇਂ ਕਰਨਾ ਹੈ ਤੇ ਕਿੰਨਾ ਸਮਾਂ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਵੀਡੀਓ ਚੰਗੀ ਲੱਗਦੀ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਜੇਕਰ ਆਪਾਂ ਗੱਲ ਕਰੀਏ ਕਾਲੀ ਮਿਰਚ ਦੀ, ਤਾਂ ਕਾਲੀ ਮਿਰਚ ਕੋਈ ਸਧਾਰਨ ਜਿਹੀ ਚੀਜ਼ ਨਹੀਂ ਹੁੰਦੀ। ਕਾਲੀ ਮਿਰਚ ਦਾ ਪ੍ਰਯੋਗ ਹਮੇਸ਼ਾ ਹੀ, ਕਾਲੀ ਜੋ ਮਿਰਚ ਹੁੰਦੀ ਹੈ ਨਾ, ਉਸ ਦਾ ਪ੍ਰਯੋਗ ਹਮੇਸ਼ਾ ਹੀ ਤੰਤਰ ਮੰਤਰ ਨੂੰ ਦੂਰ ਕਰਨ ਦੇ ਲਈ ਕੀਤਾ ਜਾਂਦਾ ਹੈ। ਜਦੋਂ ਅਸੀਂ ਇਹ ਕਿਰਿਆਵਾਂ ਕਰਦੇ ਹਾਂ ਨਾ, ਇਹ ਸਾਡੇ ਘਰ ਦੇ ਉੱਪਰ ਜੇਕਰ ਜਾਦੂ ਟੂਣਾ ਕਿਸੇ ਦਾ ਕੀਤਾ ਹੁੰਦਾ, ਉਹ ਦੂਰ ਹੋ ਜਾਂਦਾ ਹੈ। ਨਜ਼ਰ ਦੋਸ਼ ਨੂੰ ਦੂਰ ਕਰਨ ਦੇ ਲਈ ਵੀ ਕੀਤਾ ਜਾਂਦਾ। ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਾਲੀ ਮਿਰਚ ਦੇ ਕੁਝ ਇਸ ਤਰ੍ਹਾਂ ਦੇ ਉਪਾਅ ਹੁੰਦੇ ਨੇ ਜੋ ਹਮੇਸ਼ਾ ਦੇ ਲਈ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਤੁਹਾਡੇ ਦੁਸ਼ਮਣਾਂ ਦੀ ਛੁੱਟੀ ਕਰ ਦਿੰਦੇ ਨੇ। ਇਸ ਦੇ ਨਾਲ ਨਾਲ ਜੋ ਤੁਸੀਂ ਫਿਟਕੜੀ ਲਈ ਹੈ, ਫਿਟਕੜੀ ਦਾ ਜਿਹੜਾ ਉਪਾਅ ਹੁੰਦਾ ਹੈ ਨਾ, ਉਹ ਜਿਵੇਂ ਕਿ ਨਜ਼ਰ ਦੋਸ਼, ਘਰ ਦੀ ਨੈਗੇਟਿਵਿਟੀ ਨੂੰ ਦੂਰ ਕਰਨ ਦੇ ਲਈ, ਨਕਾਰਾਤਮਕਤਾ ਤੇ ਇਹ ਸਾਰੀਆਂ ਚੀਜ਼ਾਂ ਨੂੰ ਉਹ ਆਪਣੇ ਅੰਦਰ ਸੋਖ ਲੈਂਦੀ ਹੈ ਤੇ ਆਪਣੇ ਅੰਦਰ ਸੋਕਣ ਤੋਂ ਬਾਅਦ ਸਾਡੇ ਘਰ ਤੋਂ ਦੂਰ ਕਰ ਦਿੰਦੀ ਹੈ। ਇਸੇ ਤਰੀਕੇ ਦੇ ਨਾਲ ਬਹੁਤ ਪਹਿਲਾਂ ਸਮੇਂ ਦੇ ਵਿੱਚ ਤੁਸੀਂ ਦੇਖਿਆ ਵੀ ਹੋਵੇਗਾ, ਸੁਣਿਆ ਵੀ ਹੋਵੇਗਾ ਕਿ ਫਿਟਕੜੀ ਦੇ ਇਸ ਤਰ੍ਹਾਂ ਦੇ ਬਹੁਤ ਉਪਾਅ ਕੀਤੇ ਜਾਂਦੇ ਨੇ ਜਿਸ ਦੇ ਨਾਲ ਜਿਹੜੀ ਨਜ਼ਰ ਦੋਸ਼ ਹੈ ਉਹ ਦੂਰ ਹੋ ਜਾਂਦੀ ਹੈ। ਇਸ ਦੇ ਨਾਲ ਨਾਲ ਅਸੀਂ ਆਪਣੇ ਘਰ ਦਾ ਜਿਹੜਾ ਵਾਸਤੂ ਦੋਸ਼ ਹੈ ਨਾ, ਉਸ ਨੂੰ ਵੀ ਦੂਰ ਕਰ ਸਕਦੇ ਹਾਂ। ਘਰ ਦੀ ਨਕਾਰਾਤਮਕਤਾ ਤੇ ਇਸ ਦੇ ਨਾਲ ਨਾਲ ਬੁਰੀਆਂ ਸ਼ਕਤੀਆਂ ਨੂੰ ਦੂਰ ਕਰਨ ਦੇ ਲਈ ਵੀ ਅਸੀਂ ਫਿਟਕੜੀ ਦੇ ਕੁਝ ਖਾਸ ਉਪਾਅ ਕਰਦੇ ਰਹਿੰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਜੋ ਵੀ ਉਪਾਅ ਲੈ ਕੇ ਆਏ ਆ, ਇਸ ਦੇ ਨਾਲ ਨੈਗੇਟਿਵਿਟੀ ਵੀ ਦੂਰ ਹੋਵੇਗੀ, ਤੁਹਾਡੇ ਘਰ ਦੇ ਜਿਹੜੇ ਦੁਸ਼ਮਣ ਨੇ ਉਹ ਵੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣਗੇ।
ਇਸ ਦੇ ਨਾਲ ਨਾਲ ਜੇਕਰ ਘਰ ਦੇ ਵਿੱਚ ਕਿਸੇ ਨੂੰ ਬੁਰੀ ਨਜ਼ਰ ਲੱਗ ਗਈ ਹੈ, ਉਹ ਵੀ ਦੂਰ ਹੋ ਜਾਵੇਗੀ। ਜਿਵੇਂ ਕਿ ਕਈ ਵਾਰ ਸਾਡੇ ਘਰ ਪਰਿਵਾਰ ਜਾਂ ਫਿਰ ਪਰਿਵਾਰ ਦੇ ਮੈਂਬਰਾਂ ਜਾਂ ਛੋਟੇ ਬੱਚਿਆਂ ਨੂੰ ਤੇ ਜਾਂ ਫਿਰ ਸਾਡੇ ਵਪਾਰ ਨੂੰ, ਪੈਸੇ ਨੂੰ, ਕਿਸੇ ਚੀਜ਼ ਨੂੰ ਵੀ ਬੁਰੀ ਨਜ਼ਰ ਲੱਗ ਗਈ ਨਾ, ਉਹ ਤੁਹਾਡੀ ਬੁਰੀ ਨਜ਼ਰ ਇਹ ਉਪਾਅ ਕਰਨ ਦੇ ਨਾਲ ਦੂਰ ਹੋ ਜਾਵੇਗੀ। ਇਸ ਸਾਰੀ ਚੀਜ਼ਾਂ ਦੇ ਵਿੱਚ ਵੀ ਤੁਹਾਨੂੰ ਇਹ ਉਪਾਅ ਕਰਨ ਦੇ ਨਾਲ ਬਹੁਤ ਹੀ ਜ਼ਿਆਦਾ ਲਾਭ ਤੇ ਫਾਇਦਾ ਹੋਵੇਗਾ। ਜ਼ਿਆਦਾਤਰ ਲੋਕਾਂ ਦਾ ਇਹੀ ਕਹਿਣਾ ਹੁੰਦਾ ਹੈ ਕਿ ਸਾਡਾ ਕੋਈ ਵੀ ਕੰਮ ਨਹੀਂ ਬਣਦਾ, ਸਾਡੇ ਘਰ ਦੇ ਵਿੱਚ ਪੈਸਾ ਆਉਂਦਾ ਨਹੀਂ, ਜੇ ਆਉਂਦਾ ਹੈ ਤਾਂ ਜਾਂ ਤਾਂ ਉਹ ਫਜ਼ੂਲ ਖਰਚਿਆਂ ਦੇ ਵਿੱਚ ਚਲਾ ਜਾਂਦਾ ਹੈ ਤੇ ਜਾਂ ਫਿਰ ਦਵਾਈਆਂ ਦੇ ਵਿੱਚ ਹੀ ਚਲਾ ਜਾਂਦਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜੀ ਤੁਹਾਡੇ ਘਰ ਦੀ ਫਜ਼ੂਲ ਖਰਚੀ ਉਹ ਵੀ ਰੁਕ ਜਾਵੇਗੀ ਤੇ ਇਸ ਦੇ ਨਾਲ ਨਾਲ ਤੁਹਾਨੂੰ ਇਹ ਉਪਾਅ ਦੇ ਕੁਝ ਚਮਤਕਾਰੀ ਫਾਇਦੇ ਵੀ ਦਿਖਣਗੇ। ਜਿਵੇਂ ਕਿ ਤੁਸੀਂ ਅੱਜ ਇਸ ਉਪਾਅ ਨੂੰ ਕੀਤਾ ਤੇ ਇੱਕ ਤੋਂ ਦੋ ਅੰਦਰ ਦਿਨ ਦੇ ਅੰਦਰ ਅੰਦਰ ਤੁਹਾਨੂੰ ਇਸ ਉਪਾਅ ਦਾ ਫਾਇਦਾ ਹੋ ਜਾਵੇਗਾ। ਇਸ ਉਪਾਅ ਨੂੰ ਲੇਡੀਜ਼ ਜੈਂਟਸ ਦੋਨੋਂ ਹੀ ਕਰ ਸਕਦੇ ਆ, ਜਿਨ੍ਹਾਂ ਨੂੰ ਵੀ ਕੋਈ ਪ੍ਰੋਬਲਮ ਹੈ ਉਹੀ ਕਰ ਸਕਦੇ ਆ ਤੇ ਇਸ ਉਪਾਅ ਨੂੰ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਤਿੰਨ ਸਾਬਤ ਕਾਲੀ ਮਿਰਚਾਂ ਚਾਹੀਦੀਆਂ ਨੇ। ਕਾਲੀ ਮਿਰਚ ਬਿਲਕੁਲ ਸਾਫ਼ ਸੁਥਰੀ ਤੇ ਸਾਬਤ ਹੋਣੀ ਚਾਹੀਦੀ ਹੈ, ਕਿਉਂਕਿ ਜੋ ਕਿ ਟੁੱਟੀਆਂ ਫੁੱਟੀਆਂ ਚੀਜ਼ਾਂ ਹੁੰਦੀਆਂ ਨੇ ਉਹ ਉਪਾਅ ਦੇ ਲਈ ਕਦੇ ਵੀ ਯੂਜ਼ ਨਹੀਂ ਹੁੰਦੀਆਂ। ਜੇਕਰ ਅਸੀਂ ਉਹਨਾਂ ਚੀਜ਼ਾਂ ਦੇ ਨਾਲ ਉਪਾਅ ਕਰਦੇ ਹਾਂ ਤੇ ਉਹ ਉਪਾਅ ਦਾ ਸਾਨੂੰ ਰਿਜ਼ਲਟ ਨਹੀਂ ਮਿਲਦਾ। ਤਿੰਨ ਕਾਲੀਆਂ ਮਿਰਚਾਂ ਤੁਸੀਂ ਲੈਣੀਆਂ ਨੇ ਤੇ ਉਹ ਸਾਬਤ ਹੋਣੀਆਂ ਚਾਹੀਦੀਆਂ ਨੇ। ਇੱਕ ਤੁਸੀਂ ਲੈਣਾ ਇਸ ਉਪਾਅ ਨੂੰ ਕਰਨ ਦੇ ਲਈ ਫਿਟਕੜੀ ਦਾ ਛੋਟਾ ਜਿਹਾ ਟੁਕੜਾ। ਇਸ ਦੇ ਨਾਲ ਨਾਲ ਤੁਹਾਨੂੰ ਥੋੜ੍ਹਾ ਜਿਹਾ ਚਾਹੀਦਾ ਬਲੈਕ ਕਲਰ ਦਾ ਕੱਪੜਾ ਜੋ ਕਿ ਯੂਜ਼ ਨਾ ਕੀਤਾ ਹੋਵੇ ਤੇ ਉਹ ਤੁਹਾਨੂੰ ਚਾਹੀਦਾ ਰੁਮਾਲ ਸਾਈਜ਼ ਦਾ ਜਾਂ ਫਿਰ ਰੁਮਾਲ ਸਾਈਜ਼ ਤੋਂ ਵੀ ਘੱਟ ਹੋਵੇ। ਉਸ ਦੇ ਅੰਦਰ ਤੁਸੀਂ ਰੱਖਣਾ ਇਹ ਕਾਲੀਆਂ ਮਿਰਚਾਂ ਤੇ ਫਿਟਕੜੀ ਦੇ ਟੁਕੜੇ ਨੂੰ ਤੇ ਤੁਸੀਂ ਇਹ ਚੀਜ਼ਾਂ ਲੈ ਕੇ ਘਰ ਦੀ ਪੱਛਮ ਦਿਸ਼ਾ ਦੇ ਵਿੱਚ ਬੈਠ ਜਾਣਾ। ਕਹਿਣ ਦਾ ਭਾਵ ਕਿ ਪੱਛਮ ਦਿਸ਼ਾ ਦੇ ਵੱਲ ਤੁਹਾਡਾ ਫੇਸ ਹੋਣਾ ਚਾਹੀਦਾ, ਉੱਥੇ ਬੈਠ ਕੇ ਹੀ ਤੁਸੀਂ ਇਹਨਾਂ ਉਪਾਅ ਨੂੰ ਕਰਨਾ ਹੈ। ਇਸ ਉਪਾਅ ਨੂੰ ਤੁਸੀਂ ਸ਼ਾਮ ਦੇ ਸਮੇਂ ਕਰਨਾ ਹੈ, ਕਿਸੇ ਵੀ ਟਾਈਮ ਕਰ ਸਕਦੇ ਹੋ, ਪਰ ਹੋਵੇ ਸ਼ਾਮ ਦਾ ਸਮਾਂ। ਇਸ ਉਪਾਅ ਨੂੰ ਕਰਨ ਦੇ ਲਈ ਜਿਹੜਾ ਤੁਸੀਂ ਲਿਆ ਫਿਟਕੜੀ ਦਾ ਟੁਕੜਾ, ਉਸ ਫਿਟਕੜੀ ਦੇ ਟੁਕੜੇ ਨੂੰ ਲੈ ਕੇ ਤੁਸੀਂ ਆਪਣੇ ਪੂਰੇ ਘਰ ਦੇ ਵਿੱਚ ਘੁੰਮਣਾ। ਜਿਵੇਂ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵੀ ਬਲੈਕ ਮੈਜਿਕ ਹੋਵੇਗਾ ਜਾਂ ਫਿਰ ਕੋਈ ਵੀ ਤੰਤਰ ਮੰਤਰ ਹੋਵੇਗਾ ਜਾਂ ਫਿਰ ਦੁਸ਼ਮਣ ਦੇ ਦੁਆਰਾ ਕੋਈ ਵੀ ਕੀਤਾ ਕਰਾਇਆ ਹੋਵੇਗਾ ਤੁਹਾਡੇ ਘਰ ਦੇ ਵਿੱਚ ਹੋਵੇਗਾ ਜਾਂ ਫਿਰ ਤੁਹਾਡੇ ਘਰ ਦੇ ਕਿਸੇ ਵੀ ਮੈਂਬਰ ਤੇ ਹੋਵੇਗਾ ਤੇ ਇਹ ਤੁਰੰਤ ਹੀ ਦੂਰ ਹੋ ਜਾਵੇਗਾ। ਘਰ ਦੇ ਵਿੱਚ ਕੋਈ ਵੀ ਪ੍ਰੋਬਲਮ ਚੱਲ ਰਹੀ ਹੈ, ਕੋਈ ਵਾਸਤੂ ਦੋਸ਼ ਹੈ, ਕੋਈ ਬੁਰੀ ਨਜ਼ਰ ਲੱਗੀ ਹੈ, ਜੋ ਫਿਟਕੜੀ ਹੁੰਦੀ ਹੈ ਨਾ, ਇਹ ਇੰਨੇ ਸਾਰੀਆਂ ਬੁਰੀਆਂ ਚੀਜ਼ਾਂ ਨੂੰ ਆਪਣੇ ਅੰਦਰ ਸੋਖ ਲੈਣਾ ਹੈ। ਜਾਂ ਫਿਰ ਕੀ ਹੁੰਦਾ, ਬਹੁਤ ਵਾਰ ਇਸ ਤਰ੍ਹਾਂ ਹੋ ਜਾਂਦਾ ਹੈ ਕਿ ਘਰ ਦੇ ਵਿੱਚ ਕੋਈ ਬਲੈਕ ਮੈਜਿਕ ਕਰਵਾਇਆ ਹੁੰਦਾ ਹੈ ਕਿ ਜੋ ਸਾਡੇ ਘਰ ਦੇ ਵਿੱਚੋਂ ਦੂਰ ਹੀ ਨਹੀਂ ਹੁੰਦਾ। ਅਸੀਂ ਆਪਣੀ ਪੂਰੀ ਕੋਸ਼ਿਸ਼ ਕਰ ਲੈਂਦੇ ਹਾਂ ਪਰ ਸਾਡੇ ਘਰ ਦੇ ਵਿੱਚੋਂ ਬਿਲਕੁਲ ਵੀ ਦੂਰ ਨਹੀਂ ਹੁੰਦਾ।
ਪਰ ਇਹ ਜੋ ਫਿਟਕੜੀ ਹੁੰਦੀ ਹੈ ਨਾ, ਵੱਡੇ ਤੋਂ ਵੱਡੇ ਬਲੈਕ ਮੈਜਿਕ ਨੂੰ ਆਪਣੇ ਅੰਦਰ ਸੋਕ ਕੇ ਰੱਖ ਲੈਂਦੀ ਹੈ। ਇਸ ਤਰੀਕੇ ਦੇ ਨਾਲ ਸਾਰੇ ਘਰ ਦੇ ਵਿੱਚ ਗੇੜਾ ਲਗਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਘਰ ਦੇ ਵੀ ਪੱਛਮ ਦਿਸ਼ਾ ਦੇ ਵਿੱਚ ਤੁਸੀਂ ਬੈਠ ਜਾਣਾ। ਜਿਹੜਾ ਤੁਸੀਂ ਬਲੈਕ ਕਲਰ ਦਾ ਕੱਪੜਾ ਲਿਆ ਸੀ, ਇਸ ਫਿਟਕੜੀ ਦੇ ਟੁਕੜੇ ਨੂੰ ਉਸ ਬਲੈਕ ਕਲਰ ਦੇ ਕੱਪੜੇ ਤੇ ਤੁਸੀਂ ਰੱਖ ਦੇਣਾ। ਇਸ ਦੇ ਨਾਲ ਨਾਲ ਜੋ ਤੁਸੀਂ ਤਿੰਨ ਕਾਲੀਆਂ ਮਿਰਚਾਂ ਲਈਆਂ ਸੀ, ਉਹ ਤਿੰਨ ਕਾਲੀਆਂ ਮਿਰਚਾਂ ਨੂੰ ਵੀ ਤੁਸੀਂ ਇਸ ਬਲੈਕ ਕਲਰ ਦੇ ਕੱਪੜੇ ਦੇ ਉੱਪਰ ਹੀ ਰੱਖ ਦੇਣਾ। ਜਿਹੜੇ ਤੁਸੀਂ ਕਾਲੀਆਂ ਮਿਰਚਾਂ ਦੇ ਦਾਣੇ ਰੱਖਣੇ, ਉਹ ਤੁਸੀਂ ਇੱਕਦਮ ਹੀ ਤਿੰਨ ਨਹੀਂ ਰੱਖਣੇ, ਇੱਕ ਇੱਕ ਕਰਕੇ ਰੱਖਣੇ ਨੇ। ਜਿਵੇਂ ਕਿ ਜੇਕਰ ਤਾਂ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਜਾਣਦੇ ਹੋ ਤਾਂ ਤੁਸੀਂ ਇੱਕ ਕਾਲੀ ਮਿਰਚ ਦੇ ਦਾਣੇ ਨੂੰ ਚੁੱਕਣਾ, ਦੁਸ਼ਮਣ ਦਾ ਨਾਮ ਬੋਲਣਾ, ਉਸ ਨੂੰ ਤੁਸੀਂ ਰੱਖ ਦੇਣਾ। ਜੇਕਰ ਤੁਸੀਂ ਦੁਸ਼ਮਣ ਦਾ ਨਾਮ ਨਹੀਂ ਜਾਣਦੇ, ਇੱਕ ਕਾਲੀ ਮਿਰਚ ਦਾ ਦਾਣਾ ਚੁੱਕਣਾ, ਗੁਪਤ ਦੁਸ਼ਮਣ ਜਾਂ ਫਿਰ ਦੁਸ਼ਮਣ ਨਾਸ਼ ਬੋਲ ਕੇ ਉਸ ਦਾਣੇ ਨੂੰ ਰੱਖ ਦੇਣਾ। ਫਿਰ ਦੂਸਰਾ ਵੀ ਇਸੇ ਪ੍ਰੋਸੈਸ ਦੇ ਨਾਲ ਹੀ ਤੇ ਤੀਸਰਾ ਵੀ ਤਿਸਨੇ ਇਸੇ ਪ੍ਰੋਸੈਸ ਦੇ ਨਾਲ ਹੀ ਦਾਣੇ ਤੁਸੀਂ ਬਲੈਕ ਕਲਰ ਤੇ ਜਿਹੜਾ ਕੱਪੜਾ ਹੈ ਨਾ, ਉਸ ਦੇ ਉੱਪਰ ਤੁਸੀਂ ਰੱਖ ਦੇਣੇ ਨੇ। ਇਸ ਤਰੀਕੇ ਦੇ ਨਾਲ ਤਿੰਨ ਕਾਲੀਆਂ ਮਿਰਚਾਂ ਦੇ ਦਾਣੇ ਨੇ। ਤਿੰਨ ਵਾਰ ਤੁਸੀਂ ਦੁਸ਼ਮਣ ਦਾ ਨਾਮ ਜਾਂ ਫਿਰ ਦੁਸ਼ਮਣ ਨਾਸ਼ ਬੋਲਣਾ ਹੈ ਤੇ ਤੁਸੀਂ ਉਸ ਕੱਪੜੇ ਦੇ ਉੱਪਰ ਰੱਖ ਦੇਣੇ ਨੇ ਤਿੰਨੇ ਦਾਣੇ ਹੀ। ਤੇ ਇਹ ਉੱਥੇ ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਇਸ ਦੀ ਪੋਟਲੀ ਬਣਾ ਲੈਣੀ। ਪੋਟਲੀ ਉਸੇ ਹੀ ਕੱਪੜੇ ਦੀ ਬਣਾਉਣੀ ਹੈ ਜਿਹੜੇ ਕੱਪੜੇ ਦੇ ਉੱਪਰ ਤੁਸੀਂ ਰੱਖੇ ਸੀ। ਬਲੈਕ ਕਲਰ ਦਾ ਜੋ ਕੱਪੜਾ ਸੀ, ਉਸ ਦੇ ਉੱਪਰ ਤੁਸੀਂ ਫਿਟਕੜੀ ਤੇ ਕਾਲੀਆਂ ਮਿਰਚਾਂ ਦੇ ਦਾਣੇ ਰੱਖੇ ਸੀ, ਉਸ ਦੀ ਤੁਸੀਂ ਪੋਟਲੀ ਬਣਾ ਲੈਣੀ। ਇਸੇ ਤਰੀਕੇ ਦੇ ਨਾਲ ਉਸ ਪੋਟਲੀ ਤੇ ਤੁਸੀਂ ਕੀ ਕਰਨਾ, ਤਿੰਨ ਵਾਰ ਫੂਕ ਮਾਰ ਦੇਣੀ। ਕਿੰਨੀ ਵਾਰ ਮਾਰਨੀ? ਸਿਰਫ ਤਿੰਨ ਵਾਰ। ਹੁਣ ਤੁਸੀਂ ਕੀ ਕਰਨਾ, ਆਪਣੇ ਘਰ ਤੋਂ ਬਾਹਰ ਦੇ ਇਹ ਪੋਟਲੀ ਨੂੰ ਲੈ ਕੇ ਤੁਸੀਂ ਘਰ ਤੋਂ ਬਾਹਰ ਚਲੇ ਜਾਣਾ। ਤੁਹਾਡੇ ਘਰ ਦੇ ਆਸ-ਪਾਸ ਕਿਤੇ ਵੀ ਕੋਈ ਕੰਡਿਆਂ ਵਾਲਾ ਦਰਖਤ ਹੋਵੇਗਾ, ਉਸ ਦਰਖਤ ਦੇ ਨੀਚੇ, ਭਾਵੇਂ ਉਹ ਕੋਈ ਵੀ ਦਰਖਤ ਹੋਵੇ, ਪਰ ਹੋਣਾ ਕੰਡਿਆਂ ਵਾਲਾ ਚਾਹੀਦਾ। ਉੱਥੇ ਤੁਸੀਂ ਇਸ ਪੋਟਲੀ ਨੂੰ ਰੱਖ ਕੇ ਆ ਜਾਣਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਲਟਕਾ ਕੇ ਵੀ ਆ ਸਕਦੇ ਹੋ, ਨਹੀਂ ਤਾਂ ਤੁਸੀਂ ਰੱਖ ਕੇ ਵੀ ਆ ਸਕਦੇ ਹੋ। ਕੋਈ ਵੀ ਕੰਡਿਆਂ ਵਾਲਾ ਦਰਖਤ ਹੋਣਾ ਚਾਹੀਦਾ ਤੇ ਇਸ ਉਪਾਅ ਨੂੰ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ, ਬਸ ਕਰਨਾ ਤੁਸੀਂ ਸ਼ਾਮ ਦੇ ਸਮੇਂ ਆ। ਇੱਕ ਵਾਰ ਹੀ ਸਿਰਫ ਇਹ ਉਪਾਅ ਕਰਨਾ ਤੁਸੀਂ। ਇੱਕ ਵਾਰ ਕਰਨ ਦੇ ਨਾਲ ਭਾਵੇਂ ਤਾਂ ਉਹ ਤੁਹਾਡਾ ਦੁਸ਼ਮਣ ਗੁਪਤ ਹੋਵੇ, ਭਾਵੇਂ ਉਹ ਤੁਹਾਡੇ ਤੇ ਸਾਹਮਣੇ ਤੋਂ ਵਾਰ ਕਰ ਰਿਹਾ ਹੋਵੇ, ਉਸ ਦੀ ਸਾਰੀ ਦੀ ਸਾਰੀ ਇਸ ਉਪਾਅ ਨੂੰ ਕਰਨ ਦੇ ਨਾਲ ਆਕੜ ਦੂਰ ਹੋ ਜਾਵੇਗੀ। ਉਸ ਦਾ ਕੀਤਾ ਕਰਾਇਆ ਵੀ ਤੁਹਾਡੇ ਘਰ ਪਰਿਵਾਰ ਤੋਂ ਦੂਰ ਹੋ ਜਾਵੇਗਾ। ਉਸ ਦੇ ਕਰਕੇ ਜਿੰਨੀਆਂ ਵੀ ਤੁਹਾਡੇ ਘਰ ਪਰਿਵਾਰ ਜਾਂ ਕਾਰੋਬਾਰ ਦੇ ਵਿੱਚ ਪ੍ਰੋਬਲਮ ਆ ਰਹੀਆਂ ਸੀ, ਉਹ ਵੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣਗੀਆਂ। ਬਹੁਤ ਹੀ ਜ਼ਿਆਦਾ ਉੱਤਮ ਤੇ ਚਮਤਕਾਰੀ ਉਪਾਅ। ਇਸ ਉਪਾਅ ਨੂੰ ਜ਼ਰੂਰ ਕਰਿਓ ਤੇ ਰਾਤੋਂ ਰਾਤ ਇਸ ਉਪਾਅ ਦਾ ਤੁਸੀਂ ਚਮਤਕਾਰ ਦੇਖਿਓ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਵੀਡੀਓ ਚੰਗੀ ਲੱਗਦੀ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਸਪੋਰਟ ਕਰਿਓ। ਧੰਨਵਾਦ ਜੀ ਸਾਰਿਆਂ ਦਾ।